ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਨਗ ਬਕਾਊ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਆਈਡੀ ਚੱਲਦੀ ਹੈ ਜੀ ਗੁਰਜੀਤ ਨਾਮ ਤੇ, ਠੀਕ ਹੈ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ ਭਰਾ, ਠੀਕ ਹੈ ਨਾ, ਟਾਈਟਲ 'ਚ ਉੱਪਰ ਲਿਖਿਆ ਲਿਖਾਂਗੇ ਉੱਪਰਲੀ ਸਾਈਡ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ, ਪਿੰਡ, ਜ਼ਿਲ੍ਹਾ?
ਨਾਮ ਜਗਵਿੰਦਰ ਸਿੰਘ ਜੀ, ਭਦੌੜ ਜੀ, ਬਰਨਾਲਾ ਜੀ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵਾਰ ਵੀਰੇ ਸੂਈ ਵੀ ਹੈ, ਪੰਦਰਾਂ ਕੁ ਦਿਨਾਂ ਦੀ ਹੈ, ਮਗਰ ਵੱਛੀ ਆ।
ਪੰਦਰਾਂ ਦਿਨ ਸੂਈ,
ਹਾਂ, ਦੁੱਧ ਹੈਗਾ ਸਤਾਰਾਂ ਅਠਾਰਾਂ ਕਿਲੋ ਵੀਰੇ ਥੱਲੇ।
ਦੁੱਧ ਸਤਾਰਾਂ ਅਠਾਰਾਂ ਲੀਟਰ, ਠੀਕ ਹੈ ਜੀ।
ਹਾਂਜੀ।
ਰੇਟ ਭਰਾ ਦਾ ਜਾਇਜ਼ ਆ?
ਰੇਟ ਵੀਰੇ ਫੋਨ ਤੇ ਹੋਊ। ਵੱਛੀ ਚੰਗੀ ਚੁੰਗੀ ਬਹੁਤ ਆ,
ਠੀਕ ਹੈ ਜੀ। ਕੱਦ ਕੁੱਦ ਬਹੁਤ ਆ,
ਕੱਦ ਕੁੱਦ ਬਹੁਤ ਜ਼ਿਆਦਾ, ਬਰੀਡ ਬਹੁਤ ਵਧੀਆ ਬਾਈ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ।
ਤੋਰ ਦੋ ਜੀ।
ਹਾਂਜੀ ਹਾਂਜੀ, ਲੋ ਭਰਾ ਚੈੱਕ ਕਰ ਸਕਦੇ ਹੋ। ਫਲੂਣੀ ਸੂਈ ਆ ਕਿ ਦੂਜੇ ਸੂਈ ਆ ਭਾਈ?
ਪਹਿਲਾਂ ਜੀ ਵੀਰੇ, ਪਹਿਲਾਂ।
ਪਹਿਲੇ ਪਹਿਲਣ ਸੂਈ ਆ, ਮਗਰ ਵੀ ਬੱਸੀ ਟੌਪ ਦੀ ਭਰਾ ਦੇਖ ਸਕਦੇ, ਛੋਟੇ ਛੋਟੇ ਕੰਨ, ਠੀਕ ਹੈ ਜੀ।
ਹਾਂਜੀ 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 ਹਾਂਜੀ
ਅਹ ਤੋਰ ਕੇ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ, ਠੀਕ ਹੈ ਨਾ। ਬਾਈ ਦਾ ਵਪਾਰ ਦਾ ਕੰਮ ਆ, ਠੀਕ ਹੈ ਜੀ।
ਹਾਂਜੀ।
ਲੋ ਪਹਿਲਾਂ ਬੱਸੀ ਚੈੱਕ ਕਰ ਲਓ, ਠੀਕ ਹੈ ਜੀ। ਫਿਰ ਹੁਣ ਆਪਾਂ ਤੋਰ ਕੇ ਦਿਖਾਉਣੇ ਆ। ਲਓ ਜੀ, ਲੇਵਲ ਲੂਵਲ ਦਾ ਅੰਦਾਜ਼ਾ ਤੁਸੀਂ ਲਾ ਦਿਓ ਭਰਾ। ਅ ਮਾੜਾ ਸਾਹਮਣੇ ਲੈ ਜਾ ਮਾੜਾ, ਚੱਲ ਸਾਹਮਣੇ ਲੈ ਚੱਲ ਇੱਥੇ, ਹਾਂ ਬਸ। ਆ ਲਓ ਜੀ, ਰੋਕ ਲਓ, ਰੋਕ ਲਓ ਮਾੜਾ, ਰੋਕ ਲਓ ਇੱਥੇ, ਰੋਕ ਲਓ। ਲਓ ਜੀ, ਆਪਾਂ ਥਾਣ ਦਿਖਾ ਦਈਏ ਮਾੜਾ ਕਰਮਾਂ ਵਾਲੀ ਦੇ। ਲਓ ਜੀ, ਚੈੱਕ ਕਰ ਸਕਦੇ ਹੋ, ਸਾਈਡਾਂ ਚੈੱਕ ਕਰ ਸਕਦੇ ਹੋ, ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਤੋਂ। ਲਓ ਜੀ, ਚੌਗੀ ਹੈ, ਚਲੋ ਬੰਦ ਬੰਦ ਭਰਾ।
ਚੌਗੀ ਹੈ ਵੀਰੇ ਉਹ ਵੀ ਇਹ। ਹੂੰ।
ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਲੇਵਾ ਵੀ ਤੁਹਾਨੂੰ ਦੇਖ ਹੀ ਰਿਹਾ ਜੀ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ ਵਧੀਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਤੁਸੀਂ ਬਹੁਤ ਸੋਹਣੇ ਕਰਮਾਂ ਵਾਲੇ ਦੇ ਮਗਰ ਇਹ ਹੈਗੀ ਸੀ ਭਰਾ ਇੱਕ ਨੰਬਰ, ਠੀਕ ਹੈ ਨਾ, ਠੀਕ ਹੈ ਜੀ। ਹੁਣ ਆਪਾਂ ਦੂਜੀ ਤੁਹਾਨੂੰ ਦਿਖਾ ਰਹੇ ਹਾਂ ਤੇ ਬੰਨ ਲੈਂਦੇ ਭਰਾ ਨੂੰ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਵੀਰੇ ਇਹ ਗੱਭਣ ਸਾਢੇ ਛੇ ਮਹੀਨੇ ਦੀ, ਚੈੱਕ ਕਰਾ ਕੇ ਲੈ ਕੇ ਜਾਵੇ ਵੀਰੇ ਦੀ।
ਸਾਢੇ ਛੇ ਮਹੀਨੇ ਦੀ ਆਪਣੀ ਚੈੱਕ ਕਰਾਈ ਵੀ ਆ।
ਹਾਂਜੀ ਹਾਂਜੀ, ਆਪਣੀ ਚੈੱਕ ਕਰਾਈ ਵੀ ਵੀਰੇ।
ਇਹਦਾ ਰੇਟ ਭਰਾ?
ਇਹਦਾ ਰੇਟ ਵੀਰੇ ਫੋਨ ਤੇ ਹੋਊ।
ਫੋਨ ਤੇ ਰੇਟ। ਲਓ ਭਰਾ ਚੈੱਕ ਕਰਨ, ਸਾਢੇ ਛੇ ਮਹੀਨੇ ਦੀ ਚੈੱਕ ਕਰਵਾਈ ਵੀ ਬਾਈ ਦੀ, ਤੁਸੀਂ ਚੈੱਕ ਕਰਵਾ ਸਕਦੇ ਹੋ ਭਰਾ, ਠੀਕ ਹੈ ਜੀ।
ਹਾਂਜੀ ਹਾਂਜੀ
ਮਾੜਾ ਜਿਹਾ ਇੱਥੇ ਮੂਹਰੇ ਘੂਰ ਕੇ ਰੱਖੋ, ਥਣ ਦਿਖਾ ਦਈਏ ਆਪਾਂ ਨੂੰ। ਲਓ ਜੀ, ਚੈੱਕ ਕਰ ਸਕਦੇ ਥਣ ਚਾਰੇ, ਕੱਦ ਬੈੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ, ਬੋਦੀ ਵਾਲੀ ਹੈਗੀ ਆ।
ਹਾਂਜੀ।
ਤੋਰ ਦੋ ਭਰਾ।
ਤੋਰ
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਕੱਦ ਬੈੱਡ ਸੁੱਕਣਾ ਕਰਮਾਂ ਵਾਲੇ ਦਾ ਸੋਹਣਾ, ਠੀਕ ਹੈ ਨਾ। ਪਲੂਣ ਬੱਸੀ ਆ ਤੇ ਥਣ ਤੁਹਾਨੂੰ ਦਿਖਾਤੇ। ਸਾਢੇ ਛੇ ਮਹੀਨੇ ਦੀ ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਚੈੱਕ ਕਰਵਾ ਦਿਓ। ਸਾਹਮਣੇ ਲੈ ਚਲੋ ਭਰਾ ਨੂੰ ਮਾੜਾ ਜਿਹਾ, ਸਾਹਮਣੇ ਵੀਡੀਓ ਵਧੀਆ ਬਣ ਜਾਂਦੀ ਹੈ ਕਿਉਂਕਿ ਸਾਫ਼ ਚ ਸਾਰਾ ਦਿਖ ਜਾਂਦਾ ਕੱਦ ਬੈੱਡ ਤੇ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ ਦੇ ਕੱਦ ਦੇ ਹਿਸਾਬ ਨਾਲ, ਠੀਕ ਹੈ ਨਾ।
ਲੈ ਚੱਲ।
ਲਓ ਜੀ, ਰੋਕ ਲਓ ਭਰਾ, ਰੋਕ ਲਓ, ਥੋੜਾ ਧੱਕਾ ਕਰਦੀ ਆ। ਲਿਓ ਲਿਓ, ਮੋੜ ਦਿਓ, ਮੋੜ ਦਿਓ, ਮੋੜ ਦਿਓ। ਹਾਂ ਲਓ ਜੀ, ਚੈੱਕ ਕਰ ਸਕਦੇ ਭਰਾ।
ਕਿਉਂ ਜਾਨਵਰ ਧੱਕਾ ਕਰ ਜਾਂਦਾ ਜਿਸ ਤਰ੍ਹਾਂ ਨਾਲ ਕੱਦ ਬੈਠਾ। ਲਓ ਜੀ, ਚਲੋ ਭਰਾ ਤੋਰ ਦੋ। ਬਾਈ ਦੇ ਮੋਢਿਆਂ ਤੱਕ ਆਉਂਦੀ ਭਰਾ, ਚੈੱਕ ਕਰ ਸਕਦੇ ਆ, ਠੀਕ ਹੈ ਨਾ। ਕੋਈ ਆਪਣਾ ਜ਼ੂਮ ਨਹੀਂ ਕਰਿਆ ਹੁੰਦਾ, ਨਾਰਮਲ ਵੀਡੀਓ ਹੁੰਦੀ ਹੈ ਭਰਾ ਆਪਣੇ ਬਣਾਈਆਂ ਹੋਈਆਂ, ਠੀਕ ਹੈ ਨਾ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਆਪਣੀ ਵੀਡੀਓ ਨੂੰ, ਠੀਕ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਲਓ ਜੀ, ਬੱਸੀ ਤੁਸੀਂ ਫਿੱਟ ਕਰ ਲਓ ਦੋ ਨੰਬਰ, ਜਿਸ ਕਿਸੇ ਨੇ ਨੂੰ ਫਿੱਟ ਲੱਗੀ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਸੂਣ ਵਾਲੇ ਵੀਹ ਵੀਹ ਕੁ ਦਿਨਾਂ ਦੇ ਕੱਚੇ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਭਰਾ?
ਇਹਦਾ ਰੇਟ ਵੀਰੇ ਫੋਨ ਤੇ ਹੋਊ।
ਫੋਨ ਤੇ ਹੋਊਗਾ।
ਹਾਂਜੀ।
ਵੀਹ ਦਿਨ ਦੀ ਕੱਚੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ।
ਤੋਰ ਦੇਣਾ।
ਇਹ ਵੀਹ ਦਿਨ ਦੀ ਕੱਚੀ ਹੈ ਭਰਾ, ਲੂਣ ਬੱਸੀ ਹੈ ਵੀ। ਇਹ ਲੇਵਾ ਥੋੜਾ ਥੋੜਾ ਲਾਹੀ ਜਾਂਦੀ ਹੈ, ਥੋੜਾ ਡਰਦੀ ਹੈ। ਚਲੋ ਕੋਈ ਗੱਲ ਨਹੀਂ ਭਰਾ, ਚਲ ਮੈਂ ਕਰਨ ਮਾੜੀ। ਚਲੋ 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 ਜੀ, ਚਲੋ।
ਤੋਰ ਦੇਣਾ।
ਲੋ ਜੀ, ਤੋਰਾ ਤਾਰਾ ਕਰਮ ਵਾਲਾ ਸਾਹਮਣੇ ਲੈ ਚੱਲ ਭਰਾ ਨੂੰ ਵੀ।
ਸਾਹਮਣੇ ਲਾ ਚੱਲ।
ਲੋ ਜੀ, ਪਿੱਠ ਪੁੜਾ ਸੋਹਣਾ ਕਰਮ ਵਾਲੀ ਦਾ, ਕੱਦ ਦਾ ਕੱਦ ਵੱਢ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਚੱਲ ਚੱਲ ਪੁੱਤ, ਚੱਲ ਚੱਲ ਚੱਲ, ਇੱਥੇ ਰੋਕ ਲਾ ਸਾਹਮਣੇ, ਆਪਾਂ ਥਣ ਜੇ ਦਿਖਾ ਦੀ ਭਰਾ ਦੇ, ਖਿੱਚ ਕੇ ਰੱਖ ਥੋੜਾ ਜਿਹਾ। ਲਓ ਜੀ, ਲੈ ਚਲੋ ਭਰਾ, ਕਿੱਲੇ ਤੇ ਲੈ ਚਲੋ। ਥੋੜਾ ਜਿਹਾ ਕਰ ਜਾਂਦੇ ਧੱਕਾ ਥੋੜਾ ਜਿਹਾ ਨੂੰ ਐ ਹੋ ਜਾਂਦਾ ਵੀ ਡਾਕਟਰ ਆ, ਠੀਕ ਹੈ ਨਾ, ਵੀ ਟੀਕਾ ਟੂਕਾ ਲਾਉਣਾ, ਤਾਂ ਕਰਕੇ ਥੋੜਾ ਜਿਹਾ ਪਸ਼ੂ ਕਰ ਜਾਂਦਾ, ਠੀਕ ਹੈ ਨਾ। ਤੁਹਾਨੂੰ ਥਣ ਵੀ ਵਿਖਾਉਣੇ ਆ ਤੇ ਨੇੜੇ ਕਰਕੇ ਆਪਾਂ। ਤੇ ਬਾਈ ਮਾੜੇ ਪੂਛ ਵੈਸੇ ਘੇਰ ਘੇਰ
ਲਓ ਜੀ ਫਿਰ ਸੀਲ ਬਹੁਤ ਜ਼ਿਆਦਾ ਆ ਕਿ ਮੈਂ ਮਰਜ਼ੀ ਹੱਥ ਵਿੱਚ ਚੱਲ।
ਨਾ ਨਾ, ਇੱਕ ਮਿੰਟ ਮਾੜਾ ਮੈਂ ਥਣ ਦਿਖਾ ਦੀ ਜੀ, ਇੱਕ ਮਿੰਟ ਮਾੜਾ ਜਿਹਾ ਇਹਨੂੰ ਐਂ ਪੂਛ ਫੜ ਲਓ ਮਾੜੀ ਜਿਹੀ।
ਹਾਂਜੀ, ਦਿਖਾ ਦਿਓ। ਨਹੀਂ ਲੋੜ ਹੀ ਕੋਈ, ਹਾਂਜੀ।
ਥਣ ਥੋੜੇ ਜਿਹੇ ਧੱਕਾ ਕਰਦੀ ਹੈ, ਕੋਈ ਗੱਲ ਉੱਪਰ ਨਹੀਂ ਬਣੂ, ਐ ਵੀ ਟੀਕਾ ਟੂਕਾ ਲਾਉਣੇ ਆ।
ਨਹੀਂ, ਉਹ ਤਾਂ ਉੱਪਰ ਕਰਦੀ ਬਗਾਨਾ। ਹਾਂਜੀ ਹਾਂਜੀ ਹਾਂਜੀ।
ਲੋ ਜੀ, ਚੈੱਕ ਕਰ ਸਕਦੇ ਭਰਾ, ਇਧਰਲੀ ਸਾਈਡ ਦਿਖਾ ਨਾ, ਥਣ ਪੱਟ ਲਓ ਚਾਰੇ। ਠੀਕ ਹੈ ਜੀ, ਇੱਕੋ ਜਿਹਾ ਥਣ।
ਹਾਂਜੀ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ।
ਹਾਂਜੀ।
ਇੱਕ ਨੰਬਰ ਤੇ ਦੋ ਨੰਬਰ, ਤਿੰਨ ਨੰਬਰ।
ਹਾਂਜੀ, ਠੀਕ।
ਠੀਕ ਹੈ ਜੀ, Okay bye.